ਹਾਂਜੀ ਦੋਸਤੋ, ਅੱਜ ਆਪਾਂ ਜ਼ਿਲ੍ਹਾ ਮਾਨਸਾ ਤੇ ਬਲਾਕ ਸਰਦੂਲਗੜ੍ਹ ਦੇ ਵਿੱਚ ਖੜ੍ਹੇ ਆਂਗੇ, ਜਿੱਥੋਂ ਦੀ ਆਹ ਘੱਗਰ ਨਾਲਾ ਟੱਪਦਾ ਗਾ ਤੇ ਉਹਦੇ ਉੱਪਰ ਦੀ ਇੱਕ ਨਹਿਰ ਟੱਪ ਰਹੀ ਹੈ ਭਾਖੜਾ ਦੇ ਵਿੱਚੋਂ ਆਉਂਦੇ ਤੇ ਇੱਧਰ ਦੂਜਾ ਹੀਂਗਣੇ ਪਿੰਡ ਨੂੰ ਮਤਲਬ ਕਿ ਉਹਦੇ ਵਿੱਚ ਦੀ ਪਾਣੀ ਜਾਂਦਾ ਪੁਲ ਉੱਪਰ ਦੀ। ਤੇ ਉਹ ਤੁਹਾਨੂੰ ਦਿਖਾਉਣਾ ਕਿ ਕਿਹੜੇ ਤਰੀਕੇ ਨਾਲ ਮਤਲਬ ਕਿ ਪਾਣੀ ਇਹਦੇ ਉੱਪਰ ਦੀ ਟਪਾਇਆ ਗਾ। ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਤੇ ਫੋਲੋ ਜ਼ਰੂਰ ਕਰੋ। ਤੇ ਚਲੋ ਚੱਲਦੇ ਆਪਾਂ ਅੱਗੇ। ਇੱਕ ਆਹ ਦੱਸੋ ਸਾਰੇ ਜਾਣੇ, ਦੇਖੋ ਇੱਥੋਂ ਤਾਂ ਪਾਣੀ ਚਲੋ ਮੰਨ ਲਿਆ ਆਪਾਂ ਜਾਈ ਜਾਂਦਾ ਹਨਾ, ਆਹ ਪੁਲ ਆ ਕਿ ਆਪਾਂ ਚਲ ਮੰਨ ਲਿਆ ਕਿ ਪਾ- ਪਾਣੀ ਜਾਈ ਜਾਂਦਾ, ਪਰ ਪੁਲ ਦੇ ਐਸ ਲੋਟ ਹੀ ਪਾਣੀ ਜਾ ਰਿਹਾ ਹੈਗਾ। ਪੁਲ ਤਾਂ ਆਪਣਾ ਐਸ ਲੋਟ ਹੁੰਦਾ ਨਾ ਕਿ ਰਸਤੇ ਵਾਸਤੇ, ਐਸ ਲੋਟ ਜਾ ਰਿਹਾ। ਤੇ ਇੱਧਰਲੀ ਸਾਈਡ ਤੁਹਾਨੂੰ ਦਿਖਾਉਣੇ ਆਗੇ ਤੇ ਇਹ ਪਾਣੀ ਮੈਨੂੰ ਕਿਸੇ ਪਾਸੇ ਵੀ ਨਹੀਂ ਦੀਂਦਾ, ਨੀਲਾ ਪਾਣੀ ਆ। ਆ ਦੇਖੋ ਇੱਧਰ ਦੀ ਆ ਪੁਲ ਹੈਗਾ, ਆ ਥੱਲੋਂ ਦੀ ਨਾਲਾ ਲੰਘ ਰਿਹਾ ਹੈਗਾ ਇਹ। ਤੇ ਉਹ ਪਾਣੀ ਮੈਨੂੰ ਸਮਝ ਨਹੀਂ ਲੱਗ ਰਹੀ ਕਿ ਜਾ ਕਿੱਧਰ ਰਿਹਾ ਹੈਗਾ। ਉਹ ਪਾਣੀ ਹੈ ਆ ਨਹਿਰ ਚ ਇੱਥੋਂ ਆ ਰਿਹਾ ਹੈਗਾ ਇਹ। ਆ ਦੇਖੋ ਇੱਧਰ ਆ ਕੇ ਪਾਣੀ ਜਿਹੜਾ ਨਿਕਲ ਰਿਹਾ ਹੈਗਾ ਹਨਾ, ਉਧਰੋਂ ਪਾਣੀ ਆ ਰਿਹਾ ਤੇ ਇੱਧਰ ਆ ਕੇ ਨਿਕਲ ਰਿਹਾ ਹੈਗਾ। ਤੇ ਆ ਦੇਖੋ ਪੂਰਾ ਮਤਲਬ ਉਹੀ ਨੀਲਾ ਪਾਣੀ ਜਿਹੜਾ ਉਧਰਲੀ ਸਾਈਡ ਆਪਾਂ ਪਹਿਲਾਂ ਦੇਖ ਕੇ ਆਏ ਸੀਗੇ। ਤੇ ਚਲੋ ਆਪਾਂ ਪੁਲ ਦੇ ਉੱਪਰ ਆ ਕੇ ਤੇ ਪੁਲ ਦੇ ਉੱਪਰ ਵੀ ਤੁਸੀਂ ਦੇਖੋ ਮਤਲਬ ਕਿਹੜੇ ਤਰੀਕੇ ਨਾਲ ਇਹਨਾਂ ਨੇ ਪਾਣੀ ਕੱਢਿਆ ਹੋਇਆ ਹੈਗਾ। ਤੇ ਆਜੋ ਆਪਾਂ ਇੱਧਰ ਚੱਲਦੇ ਹਾਂ। ਦੇਖੋ ਆਹ ਘੱਗਰ ਨਾਲਾ ਹੈਗਾ ਤੇ ਆਪਾਂ ਤੁਹਾਨੂੰ ਥੱਲੋਂ ਦੀ ਜਾ ਕੇ ਵੀ ਦਿਖਾਉਣਾ ਕਿ ਕਿਹੜੇ ਲੋਟ ਇਹਦੇ ਵਿੱਚ ਦੀ ਮਤਲਬ ਕਿ ਇਹਨਾਂ ਨੇ ਦੱਸਦੇ ਹਾਂ ਤੁਹਾਨੂੰ ਕਿਵੇਂ ਪਾਣੀ ਕੱਢਿਆ ਹੈਗਾ। ਆ ਦੇਖੋ ਤੁਸੀਂ ਮੇਰੇ ਪਿੱਛੇ ਪੁਲ ਦੇਖ ਰਹੇ ਹੋ ਜਿਹੜਾ, ਇਹ ਮੈਂ ਜਿਹੜਾ ਇਸ ਟਾਈਮ ਤੇ ਮੈਂ ਘੱਗਰ ਨਾਲੇ ਦੇ ਨਾਲੇ ਦੇ ਵਿੱਚ ਖੜਾਂਗਾ। ਤੇ ਜਿਹੜਾ ਆ ਚਾਰ ਦੀਵਾਰੀ ਬਾਹ ਬਣੀ ਹੋਈ ਹੈ ਨਾ, ਇਹਦੇ ਵਿੱਚ ਮਤਲਬ ਕਿ ਚਾਰ ਦੀਵਾਰੀ ਬਣਾ ਕੇ ਇਹਦੇ ਵਿੱਚ ਦੀ ਪਾਣੀ ਟਪਾਇਆ ਗਿਆ। ਤੇ ਆਹ ਤੁਹਾਨੂੰ ਦਿਖਾਉਣਾ, ਇਧਰੋਂ ਦੇਖੋ ਆ ਪਾਣੀ ਲੀਕ ਹੋ ਰਿਹਾ ਹੈਗਾ ਭਾਖੜਾ ਦਾ। ਤੇ ਆ ਭਾਖੜਾ ਦਾ ਜਿਹੜਾ ਪਾਣੀ ਆ ਜਿਹੜਾ ਲੀਕ ਹੋ ਰਿਹਾ ਹੈਗਾ। ਤੇ ਇਹ ਆ ਇਸ ਤਰ੍ਹਾਂ ਹੀ ਆ ਪੁਲ ਬਣਿਆ ਹੋਇਆ ਹੈਗਾ ਇਹ। ਤੇ ਉਧਰ ਘੱਗਰ 'ਚ ਵੀ ਥੋੜਾ ਥੋੜਾ ਪਾਣੀ ਚੱਲੀ ਜਾਂਦਾ ਹੈਗਾ ਨਾਲੇ 'ਚ। ਤੇ ਚਲੋ ਆਪਾਂ ਹੁਣ ਤੁਹਾਨੂੰ ਦੂਜੀ ਸਾਈਡ ਲੈ ਕੇ ਚੱਲਦੇ ਹਾਂ। ਐਨੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ। ਘੱਗਰ ਨਾਲੀ ਇੱਧਰ ਦੀ ਵੀ ਜਾ ਰਹੀ ਆ ਤੇ ਆ ਦੇਖੋ ਇਹਦੇ ਉੱਪਰ ਦੀ ਮਤਲਬ ਕਿ ਪਾਣੀ ਆ ਰਿਹਾ ਹੈਗਾ। ਭਾਖੜਾ ਦੇ ਵਿੱਚ ਪਾਣੀ ਇੱਧਰ ਦੂਜੇ ਪਿੰਡਾਂ ਨੂੰ ਦਿੱਤਾ ਗਿਆ ਹੈਗਾ। ਤੇ ਆ ਲਓ ਆਪਾਂ ਇੱਧਰੋਂ ਦੂਸਰੀ ਸਾਈਡ ਤੇ ਆਵਾਂਗੇ। ਲਓ ਇੱਧਰੋਂ ਆ ਪੁਲ ਮਤਲਬ ਕਿ ਬਣਿਆ ਹੋਇਆ, ਉਧਰ ਨੂੰ ਪਾਣੀ ਜਾ ਰਿਹਾ ਹੈਗਾ। ਤੇ ਜੇ ਵੀਡੀਓ ਵਧੀਆ ਲੱਗੀ ਫੋਲੋ ਕਰੋ ਤੇ ਸ਼ੇਅਰ ਕਰੋ ਵੀਡੀਓ ਨੂੰ, ਵੱਧ ਤੋਂ ਵੱਧ ਲਾਈਕ ਕਰੋ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।